ਲੋਕਤੰਤਰ ਦਾ ਸਭ ਤੋਂ ਅਹਿਮ ਜਿਹੜਾ ਪਿੱਲਰ ਹੈ ਯਾ ਪਹਿਲੂ ਹੈ ಗ್ರಾಮ ਪੰਚਾਇਤ ਜਿਹਦੀਆਂ ਚੋਣਾਂ ਹੋਣ ਵਾਲੇ 15 ਤਰੀਕ ਨੂੰ ਹੋਣ ਜਾ ਰਹੀਆਂ ਪੰਜਾਬ 'ਚ ਉਹਦੇ ਮੱਦੇ ਨਜ਼ਰ ਮੈਂ ਤੁਹਾਡੇ ਨਾਲ ਰੋਬਰੂ ਹੋਇਆ ਕਿ ਮਾਨ ਸਾਹਿਬ ਭਗਵੰਤ ਮਾਨ ਜੀ ਦੀ ਸਰਕਾਰ ਆਵਾ ਦੀ ਪਾਰਟੀ ਦੀ ਸਰਕਾਰ ਲੋਕਾਂ ਦੇ ਜਮਹੂਰੀਅਤ ਹੱਕ ਨੂੰ ਕਿਸ ਹੱਦ ਤੱਕ ਪ੍ਰੋਟੈਕਟ ਕਰਦੀ ਆ ਜਾਂ ਤਰਜੀਹ ਦਿੰਦੀ ਹੈ ਉਹਦਾ ਇਹ ਸਬੂਤ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਪੱਤਰਕਾਰ ਵੀਰੋ ਪੰਜਾਬ ਦੇ ਇਤਿਹਾਸ ਵਿੱਚ ਪਿਛਲੇ 2 ਦਹਾਕਿਆਂ ਚ છાਤੀ ਮਾਰੀਏ ਤੇ ਪੰਚਾਇਤੀ ਚੋਣਾਂ ਜਿਹੜੀਆਂ ਆ ਮੋਸਟਲੀ ਜਿਹੜੀਆਂ ਲੁੱਟੀਆਂ ਗਈਆਂ ਹਮੇਸ਼ਾ ਜਿਹੜੀ ਸੱਤਾ ਤੇ ਰਹਿੰਦੀ ਸੀ ਉਹ ਆਪਣੀ ਸੱਤਾ ਦੇ ਤਾਕਤ ਨਾਲ ਪਾਵਰ ਦਾ ਮਿਸਯੂਜ਼ ਕਰਦੇ ਹੋਏ ਚਾਹੇ ਕਾਂਗਰਸ ਹੋਵੇ ਚਾਹੇ ਕਾਲੀ ਦਲ ਭਾਜਪਾ ਹੋਵੇ ਹਮੇਸ਼ਾ ਪੰਚਾਇਤੀ ਚੋਣਾਂ ਨੂੰ ਨਗਰ ਪਾਲਿਕਾ ਨਗਰ ਨਿਗਮ ਨਗਰ ਪੰਚਾਇਤਾਂ ਦੀਆਂ ਚੋਣਾਂ ਨੂੰ ਲੁੱਟਿਆ ਦੋਨਾਂ ਪਾਰਟੀਆਂ ਨੇ ਲੇਕਿਨ ਭਗਵੰਤ ਮਾਨ ਜੀ ਦੀ ਆਮ ਆਦੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੇ ਲੋਕਾਂ ਦੇ ਹੱਕਾਂ ਨੂੰ ਤਰਜੀਹ ਦਿੰਦੇ ਹੋਏ ਟਰਾਂਸਪੇਰੈਂਸੀ ਨਾਲ ਲੋਕਾਂ ਦੇ ਜਮਹੂਰੀਅਤ ਹੱਕਾਂ ਨੂੰ ਆਜ਼ਾਦੀ ਦਿੰਦੇ ਹੋਏ ਕੋਸ਼ਿਸ਼ ਕੀਤੀ ਆ ਕਿ ਹਰੇਕ ਬੰਦਾ ਲੋਕਤੰਤਰ ਦੇ ਇਸ ਅਹਿਮ ਮੇਲੇ ਵਿੱਚ ਆਪਣੀ ਪਾਰਟਿਸਪੇਸ਼ਨ ਬਿਨਾਂ ਕਿਸੇ ਡਰ ਤੋਂ ਬਿਨਾਂ ਕਿਸੇ ਭੈ ਤੋਂ ਬਿਨਾਂ ਕਿਸੇ ਦਬਾਅ ਤੋਂ ਕਰੇ ਇਹ ਅਸੀਂ ਇਨਸ਼ੋਰ ਕੀਤਾ ਔਰ ਜਿਹੜੇ ਕੱਲ ਨੋਮੀਨੇਸ਼ਨ ਪੇਪਰ ਆਇਆ ਉਹ ਤੇ ਅੰਕੜੇ ਇਹ ਗੱਲ ਕਰਦੇ ਆ ਕਿ ਭਗਵੰਤ ਮਾਨ ਜੀ ਦੀ ਆਮ ਆਦੀ ਪਾਰਟੀ ਵਾਲੀ ਸਰਕਾਰ ਨੇ ਵੱਡੇ ਦਿਲ ਨਾਲ ਜਮਹੂਰੀਅਤ ਹੱਕਾਂ ਦਾ ਰਾਖਾ ਬਣਦੇ ਹੋਏ ਆਮ ਲੋਕਾਂ ਨੂੰ ਇਹਦੇ ਚ ਪਾਰਟਿਸਿਪੇਟ ਕਰਨ ਦੀ ਜਿਹੜਾ ਉਹਨਾਂ ਦਾ ਬੁਨਿਆਦੀ ਹੱਕ ਹੈ ਉਹਨੂੰ ਪ੍ਰੋਟੈਕਟ ਕੀਤਾ ਹੈ ਨਾਲ ਨਾਲ ਜਿਹੜੀ ਅਕਾਲੀ ਭਾਜਪਾ ਔਰ ਕਾਂਗਰਸ ਦੀ ਗੁੰਡਾਗਰਦੀ ਵਾਲੀ ਰਵਾਇਤ ਹੈ ਉਹਦੇ ਵਿਕਟਮਾਈਜੇਸ਼ਨ ਜਿਹੜੀ ਆ ਜਾਂ ਉਹਦੇ ਵਿਕਟਮ ਉਹ ਆਮਾਦੀ ਪਾਰਟੀ ਹੋਈ ਇਸ ਇਲੈਕਸ਼ਨ ਚ ਦੋਨੋਂ ਪਹਿਲੂ ਆ ਇੱਕ ਪਾਸੇ ਲੋਕਾਂ ਦੀ ਪਾਰਟਿਸਪੇਸ਼ਨ ਜੇ ਮੈਂ ਪਾਰਟਿਸਪੇਸ਼ਨ ਦੀ ਗੱਲ ਕਰਾਂ ਤੇ 2018 ਦੇ ਕੰਪੈਰੀਟਿਵਲੀ ਇਸ ਵਾਰ ਨੋਮੀਨੇਸ਼ਨ 2018 ਸਰਪੰਚ ਦੇ ਕੈਂਡੀਡੇਟਾਂ ਲਈ ਨੋਮੀਨੇਸ਼ਨ ਪੇਪਰ ਤਕਰੀਬਨ 48111 ਆਏ ਸੀ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਚ ਸਰਪੰਚੀ ਵਾਸਤੇ ਨੋਮੀਨੇਸ਼ਨ ਪੇਪਰਾਂ ਦਾ ਅੰਕੜਾ ਵਧ ਕੇ 52025 ਹੋਇਆ ਅਸੀਂ ਕਿਸੇ ਨੂੰ ਰੋਕਿਆ ਨਹੀਂ ਜੇ ਨੰਬਰ ਆਫ ਪੰਚਸ ਦੇ ਨੋਮੀਨੇਸ਼ਨ ਪੇਪਰਾਂ ਦੀ ਗੱਲ ਕਰੀਏ ਤੇ 2018 ਚ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ 1,62,383 ਲੋਕਾਂ ਨੇ ਪੰਚ ਬਣਨ ਵਾਸਤੇ ਨਾਮਿਨੇਸ਼ਨ ਕੀਤੇ ਸੀ ਕੰਪੈਰੀਟਿਵਲੀ ਭਗਵੰਤ ਮਾਨ ਜੀ ਦੀ ਸਰਕਾਰ ਚ ਪੰਚ ਵਿੱਚ ਬਣਨ ਵਾਸਤੇ 1,66,338 ਲੋਕਾਂ ਨੇ ਨਾਮਿਨੇਸ਼ਨ ਅਕਾਲ ਫਿਲ ਕੀਤੇ ਆ ਬਿਨਾ ਕਿਸੇ ਡਾਟਾ ਤੋਂ ਪੈ ਤੋ ਅਜਾਬਦਾਨਾ ਤਰੀਕੇ ਨਾਲ ਵੱਧ ਤੋਂ ਵੱਧ ਪਾਰਟਿਸਪੇਸ਼ਨ ਇੱਕ ਗੱਲ ਤੇ ਇਹ ਆ ਕਿ এনਕਰੇਜਮੈਂਟ ਜਿਹੜੀ ਭਗਵੰਤ ਬਾਦ ਜੀ ਦੀ ਸਰਕਾਰ ਨੇ ਕੀਤੀ ਮਾਨਸਾ ਦੀ ਸਰਕਾਰ ਨੇ ਕੀਤੀ ਲੋਕ ਪਾਰਟਿਸਪੇਟ ਕਰਨ ਦੂਜਾ ਇੱਕ ਬਹੁਤ ਮਤਲਬ ਇਹ ਹਾਈਲਾਈਟ ਕਰਨ ਵਾਲੀ ਗੱਲ ਹੈ ਮੇਰੇ ਪੀਡੀਆ ਦੇ ਦੋਸਤਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਿੱਥੇ ਸੱਤਾਧਾਰੀ ਹਮੇਸ਼ਾ اپੋਜੀਸ਼ਨ ਦੇ ਲੋਕਾਂ ਨੂੰ ਜਾਂ ਜਿਹੜੇ ਆਮ ਲੋਕ ਸੀ ਇਸ ਇਲੈਕਸ਼ਨਾਂ ਚ ਪਾਰਟਿਸਪੇਟ ਕਰਦੇ ਸੀ ਉਹਨਾਂ ਨੂੰ ਕੁੱਟ ਦੇ ਮਾਰਦੇ ਸੀ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਂਟਾ ਹੋ ਰਿਆ ਵੀ ਆਮ ਆਦਮੀ ਪਾਰਟੀ ਦੇ ਲੋਕ ਕੱਲ ਵਿਕਟਮ ਬਣੇ ਆ ਉਥੇ ਜਲਾਲਾਬਾਦ ਅਕਾਲੀ ਦਲ ਦੇ ਗੁੰਡਿਆਂ ਨੇ ਗੋਲੀ ਚਲਾ ਕੇ ਸੀਰੀਅਸ ਤੌਰ ਤੇ ਗੰਭੀਰ ਜਿਹੜਾ ਆਮ ਆਦਮੀ ਪਾਰਟੀ ਦੇ ਇੱਕ ਪਿੰਡ ਉਥੇ ਹੈਗਾ ਜਲਾਲਾਬਾਦ ਹਲਕੇ ਚ ਚੱਕ ਮੁਹੰਮਦ ਵਾਲਾ ਉਥੋਂ ਦਾ ਮਨਦੀਪ ਬਰਾੜ ਜਿਹੜਾ ਸਰਪੰਚੀ ਦੇ ਨੋਮੀਨੇਸ਼ਨ ਵਾਸਤੇ ਜਾ ਰਿਹਾ ਸੀ ਉਰਤੇ ਗੋਲੀਆਂ ਚਲਾਈਆਂ ਅਕਾਲੀ ਦਲ ਦੇ ਗੁੰਡਿਆਂ ਨੇ ਇਹ ਗੁੰਡਾਗਰਦੀਦਾਰ ਜਿਹੜਾ ਇੱਕ ਰੂਪ ਹੈ ਇਹਨਾਂ ਨੇ ਕਲਦ ਖਾਏ ਇਹਨਾਂ ਦੀ ਪਰੰਪਰਾ ਰੀ ਕਾਲੀ ਕਾਂਗਰਸੀ ਭਾਜਪਾ ਵਾਲਿਆਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਜੀ ਦੀ ਪੂਰੀ ਰਾਜਨੀਤੀ ਇਸ ਗੱਲ ਨੂੰ ਪ੍ਰੇਰਿਤ ਕਰਦੀ ਹੈ ਕਿ ਵੱਧ ਤੋਂ ਵੱਧ ਜਮਹੂਰੀਅਤ ਜਿਹੜੇ ਤੌਰ ਤਰੀਕੇ ਨਾਲ ਮਜ਼ਬੂਤ ਹੋਣੇ ਚਾਹੀਦੇ ਆ ਲੋਕਾਂ ਦੀ ਪਾਰਟਿਸਪੇਸ਼ਨ ਉਹਦੇ ਵਿੱਚ ਵਧਣੀ ਚਾਹੀਦੀ ਆ ਲੋਕਾਂ ਦੀ ਪਰ ਉਸੇ ਯੋਗਤਾ ਉਹਦੇ ਚ ਵਧਣੀ ਚਾਹੀਦੀ ਔਰ ਬਿਨਾ ਡਰ ਭੇ ਦਬਾਬ ਤੋਂ ਲੋਕ ਜਿਹੜਾ ਆ ਲੋਕਤੰਤਰ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਆ ਪੰਚਾਇਤ ਉਹਦੇ ਚ ਵੱਟ ਵਟ ਪਾਰਟਿਸਪੇਟ ਕਰਨ ਇਸ ਦੇ ਲਈ ਆਵਾਜ਼ ਦੀ ਪਾਰਟੀ ਨੇ ਇਨਸ਼ੋਰ ਕੀਤਾ ਹੈ ਔਰ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਜ਼ਰੂਰ ਚਾਹੂੰਗਾ ਔਰ ਪੰਜਾਬ ਦੇ ਲੋਕਾਂ ਦੀ ਕਚਹਿਰੀ ਚ ਰੱਖਣਾ ਚਾਹੁੰਦਾ ਹੈ ਕਿ ਇਹ ਗੁੰਡਾਗਰਦੀ ਜੇ ਦੀ ਕਈ ਧਾਕਿਆਂ ਤੋਂ ਮਾਰ ਪੰਜਾਬ ਝਲਦਾ ਉਸ ਚਾਹੇ ਉਹ ਅਕਾਲੀ ਹੋਣ ਚਾਹੇ ਕਾਂਗਰਸੀ ਭਾਜਪਾ ਵਾਲੇ ਹੋਣ ਉਹ ਆਪਣੇ ਇਨ੍ਹਾਂ ਕਰਤੂਤਾਂ ਤੋਂ ਇਹ ਸਵਾਰ ਵੀ ਬਾਜ਼ ਨਹੀਂ ਆਏ ਚਾਹੇ ਧੀਰੇ ਦੀ ਘਟਨਾ ਦਾ ਜ਼ਿਕਰ ਕਰ ਲਈਏ ਚਾਹੇ ਜਲਾਲਾਬਾਦ ਦੀ ਘਟਨਾ ਦੀ ਜ਼ਿਕਰ ਕਰ ਲਈਏ ਇਨ੍ਹਾਂ ਲੋਕਾਂ ਨੇ ਕਿਸ ਹੱਦ ਤੱਕ ਉਹਦੀ ਉਹਦੀ ਅਗਵਾਈ ਜਿਹੜੀ ਹੈ ਇਹਨਾਂ ਦੇ ਮੇਨ ਮੇਨ ਲੀਡਰ ਜਿਹੜੇ ਆ ਉਹਨਾਂ ਦੇ ਸੋਸ਼ਲ ਮੀਡੀਆ ਤੇ ਜਾ ਕੇ ਆਪਾਂ ਦੇਖ ਸਕਦੇ ਹਾਂ ਉਹ ਕਰ ਰਿਹਾ ਸੋ ਇਹ ਗੁੰਡਾਗਰਦੀ ਦੀ ਰਾਜਨੀਤੀ ਕਾਲੀ ਕਾਂਗਰਸੀਆਂ ਦੀ ਰਾਜਨੀਤੀ ਜਿਹੜੀ ਗੁੰਡਾਗਰਦੀ ਵਾਲਿਆਂ ਨੂੰ ਮੂੰਹ ਤੋੜ ਜਵਾਬ ਜਿਹੜਾ ਪੰਜਾਬ ਦੇ ਲੋਕ ਦੇਣ ਇਹ ਮੈਂ ਤੁਹਾਡੇ ਰਾਹੀਂ ਬੇਨਤੀ ਵੀ ਕਰਨਾ ਚਾਹੁੰਦਾ ਹਾਂ ਔਰ ਨਾਲ ਨਾਲ ਤੁਹਾਡੇ ਰਾਹੀਂ ਮੀਡੀਆ ਦੇ ਦੋਸਤਾਂ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਆਮ ਲੋਕਾਂ ਨੂੰ ਵੱਧ ਤੋਂ ਵੱਧ ਪੰਚਾਇਤ ਦੀ ਚੋਣਾਂ ਚ ਪਾਰਟਿਸਿਪੇਟ ਕਰਨ ਲਈ ਉਤਸ਼ਾਹਨ ਦਿੱਤਾ ਉਤਸਾਹਿਤ ਕੀਤਾ ਇਹ ਨਿਰਕਰਜ ਕੀਤਾ ਆ ਕਿ ਇਸ ਇਹ ਸਭ ਤੋਂ ਵੱਡਾ ਜਿਹੜਾ ਸਬੂਤ ਹੈ ਕਿ ਜਮਹੂਰੀਅਤ ਦੇ ਲੋਕਤੰਤਰ ਵਿੱਚ ਸਾਡੀ ਜਿਹੜਾ ਭਰੋਸੇਯੋਗਤਾ ਹੈ ਜਾਂ ਲੋਕਾਂ ਦੀ ਜਿਹੜੀ ਪਾਰਟਿਸਪੇਸ਼ਨ ਹੈ ਉਹਨੂੰ ਆਮ ਆਦਮੀ ਪਾਰਟੀ ਹਮੇਸ਼ਾ ਪ੍ਰਾਇੋਰਟੀ ਤੇ ਸਿਰ ਮੱਥੇ ਰੱਖਦੀ ਉਹਦਾ ਸਬੂਤ ਜਿਹੜਾ ਆ ਤੇ ਤੁਹਾਡੇ ਸਾਹਮਣੇ ਇਹ ਅੰਕੜੇ ਇਲੈਕਸ਼ਨ ਕਮਿਸ਼ਨ ਜਿਹੜਾ ਪੰਜਾਬ ਉਹਦੇ ਰਾਈ ਸਾਨੂੰ ਕੱਲ ਮਲੇਸ਼ੀਔਰ ਮੀਡੀਆ ਦੇ ਕੁਝ ਸਾਥੀਆਂ ਨੇ ਵੀ ਛਾਪੇ ਆ ਸੋ ਇਹ ਜਿਹੜਾ ਫਰਕ ਹੈ ਆਵਾਦੀ ਪਾਰਟੀ ਦਾ ਬਾਕੀ ਪਾਰਟੀਆਂ ਦਾ ਉਹ ਤੁਹਾਡੇ ਸਾਹਮਣੇ ਪਾਖ ਰੱਖਿਆ ਔਰ ਦੂਜੇ ਪਾਸੇ ਗੁੰਡਾਗਰਦੀ ਵਾਲਾ ਜਿਹੜਾ ਜੋ ਗੁੰਡਾਗਰਦੀ ਦਾ ਨੰਗਾ ਨਾਚ ਕੱਲ ਅਕਾਲੀ ਵਰਕਰਾਂ ਨੇ ਜਿਹੜਾ ਜਲਾਲਾਬਾਦ ਚ ਕੀਤਾ ਉਹਦਾ ਵੀ ਲੋਕ ਮੂੰਹ ਤੋੜ ਜਵਾਬ ਦੇਣਗੇ ਇਹ ਅਸੀਂ ਜਰੂਰ ਪੰਜਾਬ ਦੇ ਲੋਕਾਂ ਤੋਂ ਮੀਤ ਕਰਦੇ ਆ ਤੁਹਾਡਾ ਇਸ ਵਿਸ਼ਾ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ ਸਾਹਿਬ ਸਾਹਿਬ ਤੁਸੀਂ ਕਾਂਗਰਸੀ ਤੇ ਅਕਾਲੀਆ ਤੇ ਉਹ ਗੱਲ ਹੋਈ ਵੀ ਉਲਟਾ ਚੋਰ ਕੋਤਵਾਲ ਕੋ ਡਾਟੇ ਉਲਟਾ ਚੋਰ ਕੋਤਵਾਲ ਦੇ ਗੱਲ ਪਈ ਜਾਂਦਾ ਇਹਨਾਂ ਦੀ ਗੱਲ ਤੇ ਉਹ ਆ ਦੇਖੋ ਗੱਲ ਇਹ ਆ ਮੈਂ ਤੇ ਤੁਹਾਡੇ ਸਾਹਮਣੇ ਫੈਕਟ ਰੱਖਿਆ ਨੰਬਰ ਆਫ ਪਾਰਟਿਸਪੇਸ਼ਨ ਵਧੀਆ ਇਸ ਵਾਰ ਕੰਪੇਟਿਟਿਵਲੀ 2018 ਦੇ ਨੰਬਰ 2 ਗੁੰਡਾਗਰਦੀ ਦੇ ਸ਼ਿਕਾਰ ਵੀ ਕਿਤੇ ਨਾ ਕਿਤੇ ਜਿਹੜੇ ਆਮ ਆਦੀ ਪਾਰਟੀ ਦੇ ਸਮਰਥਕ ਰਹੇ ਆ ਉਹਨਾਂ ਉਹੀ ਸ਼ਿਕਾਰ ਹੋਏ ਆ ਔਰ ਗੁੰਡਾਗਰਦੀ ਕਰਨ ਵਾਲੇ ਇਕਾਲੀ ਕਾਂਗਰਸੀ ਔਰ ਭਾਜਪਾ ਵਾਲੇ ਆ ਇਸ ਸਾਰੀਆਂ ਮੂੰਹ ਬੋਲਦੀਆਂ ਤਸਵੀਰਾਂ ਮੀਡੀਆ 'ਚ ਨਸ਼ਰ ਹੋ ਰਹੀਆਂ